ਪੱਗਾਂ ਤਾਂ ਤੁਸੀਂ ਲੱਗ ਗਈ ਤੁਹਾਨੂੰ ਦੇਖਦਾ ਹੀ ਹੋਣਾ ਜਦ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ ਫਿਰ ਬਾਜਦੀਆਂ ਵੀ ਤੇ ਲੱਤਦੀਆਂ ਵੀ ਨੇ ਤੋ ਕਹਿਣ ਦਾ ਮਤਲਬ ਇਹ ਵਰਡਿੰਗ ਉਹ ਰੰਦਾਵਾ ਜਿਹੜਾ ਵਿਅਕਤੀ ਐ ਮੈਂ ਤਾਂ ਸਮਝਦਾ ਕੋਈ ਐਮਐਲਏ ਥੋੜੀ ਉਹ ਕ੍ਰਿਮੀਨਲ ਆਦਮੀ ਐ ਕੋਈ ਮਾਰਾ ਮੁੰਡਾ ਪੱਗ ਦੀ ਹੋਰ ਗੱਲ ਕਰਲੇ ਤਾਂ ਉਹਦੇ ਤੇ ਹਰਚਾ ਦੇ ਦਿੱਤਾ ਜਾਂਦਾ ਤੇ ਉਹ ਕਹਿੰਦਾ ਪੱਗਾਂ ਦੇ ਕਿਹੜਾ ਕਿੱਲ ਲੱਗੇ ਹੁੰਦੇ ਐ ਇਹ ਲੈਂਦੀਆਂ ਵੀ ਰਹਿੰਦੀਆਂ ਤੇ ਇਹ ਬੰਦੀਆਂ ਦੀਆਂ ਦੀਆਂ ਤਿੰਨ ਵਿਅਕਤੀਆਂ ਦੀਆਂ ਪੱਗਾਂ ਲਾਤੀਆਂ ਉਹਨਾਂ ਦੇ ਵਾਲ ਪੱਟਦੇ ਕਾਗਜ਼ ਪਾੜਦੇ ਇਹ ਘਟਨਾਕਰਮ ਜਿਹੜਾ ਡੇਰਾ ਬਾਬਾ ਨਾਨਕ ਦੇ ਵਿੱਚ ਹੋਇਆ ਹੈ ਇਹ ਉਸੇ ਹੀ ਚਾਮ-धाम ਡੰਡਬੇਟ ਦਾ ਨਤੀਜਾ ਹੈ ਪੱਗਾਂ ਤਾਂ ਤੁਸੀਂ ਲੱਗ ਗਈ ਤੁਹਾਨੂੰ ਦੇਖਦਾ ਹੀ ਹੋਣਾ ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ ਫਿਰ ਵਾਜਦੀਆਂ ਵੀ ਤੇ ਲੱਤਦੀਆਂ ਵੀ ਨੇ ਤੋਂ ਕਹਿਣ ਦਾ ਮਤਲਬ ਇਹ ਵਰਡਿੰਗ ਉਸ ਰੰਡਾਵਾ ਜਿਹੜਾ ਵਿਅਕਤੀ ਹੈ ਮੈਂ ਤਾਂ ਸਮਝਦਾ ਕੋਈ ਐਮਐਲਏ ਥੋੜੀ ਉਹ ਕ੍ਰਿਮੀਨਲ ਆਦਮੀ ਹੈ ਕੋਈ ਮਾਰਾ ਮੋਟਾ ਪੱਗ ਦੀ ਹੋਰ ਗੱਲ ਕਰ ਲੇ ਤਾਂ ਉਹਦੇ ਤੇ ਖਰਚਾ ਦੇ ਦਿੱਤਾ ਜਾਂਦਾ ਹੈ ਜੋ ਕਹਿੰਦਾ ਪੱਗਾਂ ਦੇ ਕਿਹੜਾ ਕਿੱਲ ਲੱਗੇ ਹੁੰਦੇ ਐ ਇਹ ਲੈਂਦੀਆਂ ਵੀ ਰਹਿੰਦੀਆਂ ਤੇ ਇਹ ਵਧੀਆਂ ਵੀ ਜਾਂਦੀਆਂ ਤਿੰਨ ਵਿਅਕਤੀਆਂ ਦੀਆਂ ਪੱਗਾਂ ਲਾਤੀਆਂ ਉਹਨਾਂ ਦੇ ਵਾਲ ਪੱਟਦੇ ਕਾਗਜ਼ ਪਾਟਦੇ ਇਹ ਘਟਨਾ ਕਰਮ ਜਿਹੜਾ ਡੇਰਾ ਬਾਬਾ ਨਾਨਕ ਦੇ ਵਿੱਚ ਹੋਇਆ ਹੈ ਇਹ ਉਸੇ ਹੀ ਚਾਮ-धाम ਡੰਡ ਭੇਟ ਦਾ ਮੈਂ ਪੀਜਾ ਹੈ ਪੱਗਾਂ ਤਾਂ ਤੁਸੀਂ ਲੱਗ ਗਈ ਤੁਹਾਨੂੰ ਦੇਖਦਾ ਹੀ ਹੋਣਾ ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ ਫਿਰ ਵਜਦੀਆਂ ਵੀ ਤੇ ਲੱਤਦੀਆਂ ਵੀ ਨੇ ਤੋਂ ਕਹਿਣ ਦਾ ਮਤਲਬ ਇਹ ਵਰਡਿੰਗ ਉਹ ਰੰਡਾਵਾ ਜਿਹੜਾ ਵਿਅਕਤੀ ਹੈ ਮੈਂ ਤਾਂ ਸਮਝਦਾ ਕੋਈ ਐਮਐਲਏ ਥੋੜੀ ਉਹ ਕ੍ਰਿਮੀਨਲ ਆਦਮੀ ਹੈ ਕੋਈ ਮਾਰਾ ਮੁੰਡਾ ਪੱਗ ਦੀ ਹੋਰ ਗੱਲ ਕਰ ਲੇ ਤਾਂ ਉਹਦੇ ਤੇ ਹਰਚਾ ਦੇ ਦਿੱਤਾ ਜਾਂਦਾ ਹੈ ਕਿ ਉਹ ਕਹਿੰਦਾ ਪੱਗਾਂ ਦੇ ਕਿਹੜਾ ਕਿੱਲ ਲੱਗੇ ਹੁੰਦੇ ਐ ਇਹ ਲੈਂਦੀਆਂ ਵੀ ਰਹਿੰਦੀਆਂ ਇਹ ਇਹ ਵੰਡੀਆਂ ਦੀਆਂ ਪੱਗਾਂ ਤਿੰਨ ਵਿਅਕਤੀਆਂ ਦੀਆਂ ਪੱਗਾਂ ਲਾਤੀਆਂ ਉਹਨਾਂ ਦੇ ਵਾਲ ਪੱਟ ਤੇ ਕਾਗਜ਼ ਪਾਟ ਤੇ ਇਹ ਘਟਨਾਕਰਮ ਜਿਹੜਾ ਡੇਰਾ ਬਾਬਾ ਨਾਨਕ ਦੇ ਵਿੱਚ ਹੋਇਆ ਹੈ ਇਹ ਉਸੇ ਹੀ ਚਾਮ-धाम ਡੰਡਬੀਟ ਦਾ ਨਤੀਜਾ ਹੈ ਪੱਗਾਂ ਤਾਂ ਤੁਸੀਂ ਲੱਗ ਗਈ ਤੁਹਾਨੂੰ ਦੇਖਦਾ ਹੀ ਹੋਣਾ ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ ਫਿਰ ਵਾਜਦੀਆਂ ਵੀ ਤੇ ਲੱਤਦੀਆਂ ਵੀ ਨੇ ਤੋਂ ਕਹਿਣ ਦਾ ਮਤਲਬ ਇਹ ਵਰਡਿੰਗ ਉਸ ਰੰਡਾਵਾ ਜਿਹੜਾ ਵਿਅਕਤੀ ਹੈ ਮੈਂ ਤਾਂ ਸਮਝਦਾ ਕੋਈ ਐਮਐਲਏ ਥੋੜੀ ਉਹ ਕ੍ਰਿਮੀਨਲ ਆਦਮੀ ਹੈ ਕੋਈ ਮਾਰਾ ਮੁੰਡਾ ਪੱਗ ਦੀ ਹੋਰ ਗੱਲ ਕਰ ਲੇ ਤਾਂ ਉਹਦੇ ਤੇ ਹਰਚਾ ਦੇ ਦਿੱਤਾ ਜਾਂਦਾ ਹੈ ਕਿ ਉਹ ਕਹਿੰਦਾ ਪੱਗਾਂ ਦੇ ਕਿਹੜਾ ਕਿੱਲ ਲੱਗੇ ਹੁੰਦੇ ਐ ਇਹ ਲੈਂਦੀਆਂ ਵੀ ਰਹਿੰਦੀਆਂ ਤੇ ਇਹ ਵਧੀਆਂ ਵੀ ਕਰਦੀਆਂ ਤਿੰਨ ਵਿਅਕਤੀਆਂ ਦੀਆਂ ਪੱਗਾਂ ਲਾਤੀਆਂ ਉਹਨਾਂ ਦੇ ਵਾਲ ਪਟਕਤੇ ਕਾਗਜ਼ ਪਾਟਤੇ ਇਹ ਘਟਨਾਕਰਮ ਜਿਹੜਾ ਡੇਰਾ ਬਾਬਾ ਨਾਨਕ ਦੇ ਵਿੱਚ ਹੋਇਆ ਹੈ ਇਹ ਉਸੇ ਹੀ ਚਾਮ-धाम ਡੰਡਬੇਟ ਦਾ ਨਤੀਜਾ ਹੈ